ਇੱਕ ਮੋੜ ਵਾਰੀ ਬਸ ਤੁਹਾਨੂੰ ਉੱਤਰ ਭਾਗ ਪਿੱਛੇ ਖਾਲ ਪਿੱਛੇ ਲਾਉਂਦੇ ਰਹੋ ਛੇਤੀ ਜਮ ਉਹ ਟਿੱਕ ਚੱਲੋ ਹਲੋ ਇਹ ਨਾ ਟ੍ਰੈਕ ਕੀ ਇਥੋਂ ਬੜਾ ਸਿਰੇ ਦੀ ਲਿਖ ਰਿਹਾ ਪੜਿਆ ਆਪਣੇ ਬਾਈ ਦਾ ਸਟੂਰ ਸ੍ਰੰਗਲ ਬਾਈ ਦੇ ਕੋਲ ਨੇੜੇ ਇੱਕ ਨੁਕੀਂ ਰੰਜਨ ਦੇ ਲਈ ਰੰਜਨ ਉਹ ਵੀ ਘਟ ਤੋਂ ਬਾਅਦ ਦੀ ਵਿਅਕਤੀ ਦਾ ਫੋਰਮ ਬਲੂਟੂਥ ਦੇ ਨਾਮ ਸਾਹਮਣੇ ਆਉਂਦਾ ਨਾਵਾਜੀ ਗਰਮ ਤਾਕੀ ਪੜਿਆ ਗਿਆ ਵਿਅਕਤੀ ਜਿਹਨੇ ਇਹ ਦੱਸਿਆ ਕਿ ਕਿੱਥੇ ਜਾ ਰਿਹਾ ਲੋਕ ਅੱਜ ਦੱਸਿਆ ਆਏ ਫੋਰਮ ਸਾਈਡਰ ਪੜੋ ਇਹ ਸਭ ਤੋਂ ਬੈਸਟ ਟਾਈਮ ਹੈ ਸਨਾਈਪਰ ਨੋਰਾ ਬਾਰ ਕਰਾਂਗੇ ਬਾਰ ਪਿੱਛੇ ਇਹ ਬੰਦੇ ਜੱਜਾ ਜੱਜਾ ਠਲਾ ਕੇ ਤੁਹਾਡੇ ਨਾਲ ਫੋਟੋ ਹੀ ਖਿੱਚ ਜੀ ਆਜੋ ਆਜੋ ਫੋਟੋ ਦੇਖੋ ਪਹਿਲਾਂ ਪਾਜ਼ਿਟਿਵ ਆਜੋ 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 ਫੋਟੋ ਉਹ ਲੱਗੀ ਐ ਲੱਗਿਆ ਮਹਾਂਗਾ ਕੀ ਕਰਨੇ ਇਹਦਾ ਪੁੱਛੀ ਕਹਿੰਦਾ ਲੈ ਪੁੱਤੀ ਨੂੰ ਸਿੱਧੀ ਲਾਉਂਦੇ ਮੇਜ ਨੂੰ ਚਲੈ ਇਹ ਜੀ ਮਾਮਲਾ ਇਹ ਜਿਹੜਾ ਜੀ ਸਭ ਤੋਂ ਬਸਟ ਇਹ ਜੀ ਸਾਡੀ ਥਾਣਾ ਹਰਦਸਟੇਟ ਦੀ ਟੀਮ ਨੇ ਤਿੰਨ ਬੰਦੇ ਜਿਹੜੇ ਨੇ ਉਹ ਅਸਲੇਸ਼ ਮੀਤ ਗ੍ਰਫਤਾਰ ਕੀਤੇ ਨੇ ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਦੋਸ਼ੀ ਹੈ ਜਿਹਨੂੰ ਮੈਂ ਮੁੱਖ ਦੋਸ਼ੀ ਕਹੂੰਗਾ ਉਹ ਫਹੀਮ ਖਾਨਾ ਹੈ ਬਜਨੌਰ ਜ਼ਿਲ੍ਹਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਇਹਨਾਂ ਹੀ ਜਿਹੜੇ ਬਾਕੀ ਦੋ ਬੰਦੇ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ ਇਹਨਾਂ ਨੂੰ ਵੈਪਨ ਸਪਲਾਈ ਕੀਤੇ ਸੀਗੇ ਤੇ ਇਹ ਉੱਥੋਂ ਅਸਰੇ ਲਿਆ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀਗਾ ਤੇ ਅੱਗੇ ਬੰਦੇ ਜਿਹੜੀ ਆਪਣੀ ਬਵਾਦਤਾ ਕਰਨ ਵਾਸਤੇ ਪਲਾਨਿੰਗ ਕਰ ਰਹੇ ਸੀਗੇ ਉਹਦੀ ਇਹਨਾਂ ਨੇ ਮਤਲਬ ਉਹਦੇ ਵਾਸਤੇ ਖਰੀਦੇ ਸੀ ਕਿਸ ਮਾਮਲੇ ਤੇ ਸ਼ੱਕੀ ਸੀ ਕਿ ਤੇ ਕਦੋਂ ਕਿਉਂ ਫੜਿਆ ਗਿਆ ਸ਼ੱਕੀ ਤਾਂ ਜੀ ਸਾਡੀ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਫੜਿਆ ਕਿ ਇਹਨਾਂ ਬੰਦਿਆਂ ਕੋਲੇ ਜਿਹੜੇ ਹੈਗੇ ਨੇ ਵਪਨ ਹੈਗੇ ਨੇ ਤੇ ਇਹਨਾਂ ਨੂੰ ਅਸੀਂ ਜਿਹੜਾ ਫਹੀਮ ਖਾਨ ਤੇ ਤੇਜਵਿੰਦਰ ਹੈਗਾ ਇਹਨਾਂ ਨੂੰ ਦੋ ਦਿਨ ਪਹਿਲਾਂ ਗ੍ਰਿਫਤਾਰ ਕੀਤਾ ਹਾਰਮਸਟ੍ਰੇਟ ਏਰੀਆ ਤੋਂ ਤੇ ਤੀਜਾ ਬੰਦਾ ਜਿਹੜਾ ਹੈਗਾ ਉਹਨੂੰ ਸਰਹੰਦ ਬਾਈਪਾਸ ਤੋਂ ਸੀ ਗ੍ਰਿਫਤਾਰ ਕੀ ਮਕਸਦ ਕੀ ਲੱਗਿਆ ਤੁਹਾਨੂੰ ਮਕਸਦ ਤਾਂ ਦੇਖੋ ਜਿਹੜਾ ਬੰਦਾ ਵੈਪਨ ਲੈ ਕੇ ਘੁੰਮ ਰਿਹਾ ਜੀ ਉਹਦਾ ਮਕਸਦ ਤਾਂ ਕੋਈ ਨੇਕਤਾ ਹੋਏਗਾ ਨਹੀਂ ਇਹ ਵਾਰਦਾਤ ਕਰਨ ਵਾਸਤੇ ਜ਼ਾਹਿਰ ਜੀ ਗੱਲ ਇਹਨਾਂ ਨੇ ਲਿਆ ਹੈ ਅਸੀਂ ਇਹਨਾਂ ਦੀ ਬੈਕਗ੍ਰਾਉਂਡ ਵੀ ਖੰਗਾਲ ਰਹੇ ਹਾਂ ਫਿਲਹਾਲ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਇਹਨਾਂ 'ਚ ਪਹਿਲਾਂ ਕੋਈ ਐਫਆਈਆਰ ਹੋਵੇ ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਉਹਦੇ ਵਿੱਚ ਸਾਨੂੰ ਪਤਾ ਚੱਲੇਗਾ ਕਿ ਇਹਨਾਂ ਦੇ ਪਹਿਲਾਂ ਕਿਹੜੇ ਪਰਚੇ ਦਰਜ ਨੇ ਇਹ ਰਹਿਣ ਵਾਲੇ ਕਿੱਥੇ ਤੋਂ ਨੇ ਇਹਨਾਂ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਨੇ ਜੀ ਇਹ ਖਰੜ ਇਲਾਕੇ ਦੇ ਰਹਿਣ ਵਾਲੇ ਨੇ ਮੋਹਾਲੀ ਜ਼ਿਲ੍ਹੇ ਦੇ ਤੇ ਜਿਹੜਾ ਪਹਿਲਾ ਦੋਸ਼ੀ ਹੈ ਫਹੀਮ ਇਹ ਹੈਗਾ ਯੂਪ ਬਿ ਇਦੋਂ ਇਹ ਕੋ ਅਰਗੁਮੈਂਟ ਤੋਂ ਪੜੇ ਅਰਗੁਮੈਂਟ ਜਿਹੜੇ ਕਿੱਥੇ ਰਹਿ ਰਹੇ ਸੀ ਜਾਂ ਕੰਮ ਦੇ ਵਿੱਚ ਨਹੀਂ ਰਹਿ ਨਹੀਂ ਰਹੀ ਸੀ ਇਹ ਇਥੇ ਇਹਨਾਂ ਦਾ ਕੋਈ ਅੱਗੇ ਪਲਾਨ ਸੀਗਾ ਤੇ ਉਹਦੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਉਸ ਦੇ ਤਹਿਤ ਅਸੀਂ ਫੜੇ ਰਿਮਾਂਡ ਵਗੈਰਾ ਕਿੰਨੇ ਦਿਨ ਦਾ ਇਹਨਾਂ ਦਾ ਜੀ ਦੋ ਦਿਨ ਅੰਦਰ ਰਿਮਾਂਡ ਪਹਿਲਾਂ ਲੈ ਚੁੱਕੇ ਆ ਤੇ ਅੱਜ ਅਸੀਂ ਦੁਬਾਰਾ ਟਰਾਈ ਕਰਾਂਗੇ ਜੇ ਹੋਰ ਰਿਮਾਂਡ ਮਿਲਦਾ ਤਾਂ ਅੱਗੇ ਹੋਰ ਪੁੱਛਕਿਛ ਕਰੀਏ। ਵਿਆਪਨ ਕਿਹੜੇ ਇਹਨਾਂ ਕੋਲ ਮਿਲਦੇ ਨੇ ਇਹਨਾਂ ਤੋਂ ਜੀ ਅ ਤਿੰਨਾਂ ਕੋਲੋਂ ਇੱਕ ਇੱਕ ਦੇਸੀ ਕਟਾ ਜਿਹੜਾ ਹੈਗਾ ਦੇਸੀ ਕਟਾ ਪਿਸਟਲ ਕਹਿੰਦੇ ਨੇ 315 ਬੋਰ ਵਾਲਾ ਜਿਹੜਾ ਉਹ ਮਿਲਿਆ ਤੇ ਚਾਰ ਜਿੰਦਾਂ ਰੌਣ ਮਿਲਿਆ ਕਿਹੋ ਲੈ ਕੇ ਆਈ ਸੀ ਜੀ ਤੁਹਾਨੂੰ ਲੱਗਦਾ ਹੈ ਫਹੀਮ ਖਾਨੀ ਹੈ ਜੀ ਜਿਹੜਾ ਮਤਲਬ ਇਸ ਮਾਮਲੇ ਦੀ ਜੜ ਹੈਗਾ ਉਹੀ ਲੈ ਕੇ ਆਉਂਦਾ ਤੇ ਉਹੀ ਇਹਨਾਂ ਦੋਨਾਂ ਨੂੰ ਵੀ ਇਹਨੇ ਸਪਲਾਈ ਕੀਤਾ ਕੀ ਜਿਹੜੇ ਸਪਲਾਈ ਕਰਦੇ ਸੀ ਆ ਕੋਈ ਵਾਅਦਾ ਤੋਂ ਅੰਜਾਮ ਦੇਣ ਵਾਸਤੇ ਅਸਲੇ ਦੀ ਉਹ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਜੀ ਮੈਟਰੋਫ ਇਨਵੈਸਟੀਗੇਸ਼ਨ ਹੈ ਕਿ ਇਹਨਾਂ ਦਾ ਜਿਹੜਾ ਅੱਗੇ ਦੋ ਹੈਗੇ ਨੇ ਤੇਜਵਿੰਦਰ ਤੇ ਹਰਸ਼ਦੀਪ ਇਹਨਾਂ ਦਾ ਅੱਗੇ ਕੀ ਪਰਪਰਚ ਹੈਗਾ ਫਹੀਮ ਖਾਨ ਨੇ ਪਹਿਲਾਂ ਵੀ ਉਹ ਕਿਸੇ ਨੂੰ ਸਪ ਉਹ ਚੱਲ ਰਹੀ ਹੈ ਜੀ ਜਾਂਚ ਚੱਲ ਰਹੀ ਹੈ ਤੇ ਇਹਨਾਂ ਨੂੰ ਪਹਿਲੀ ਵਾਰ ਦੇਣਾ ਸੀ ਜਾਂ ਪਹਿਲਾਂ ਦੀ ਨੂੰ ਸਪਲਾਈ ਕਰ ਦਿੱਤੀ ਸੀ ਨਹੀਂ ਇਹਨਾਂ ਨੂੰ ਪਹਿਲੀ ਵਾਰ ਇੱਥੇ ਦਾ ਕ੍ਰਾਈਮ ਖਾਣਾ ਸਰ ਇੱਕ ਵੀ ਗੈਂਗ ਦੇ ਨਾਲ ਸੰਬੰਧਿਤ ਹੈ ਜਾਂ ਕਿਸੇ ਉੱਪਰ ਵੀ ਕ੍ਰਾਈਮਲ ਰਿਕਾਰਡ ਹੈ ਫਰਾਣਾ ਕ੍ਰਾਈਮਲ ਰਿਕਾਰਡ ਜਿਹੜਾ ਹੁਣ ਤੱਕ ਚੈੱਕ ਕੀਤਾ ਉਹ ਸਾਹਮਣੇ ਨਹੀਂ ਆਇਆ ਕੁਝ ਪਰ ਅਸੀਂ ਡਿਟੇਲ ਚੈੱਕ ਕਰ ਰਹੇ ਹਾਂ ਹਾਲੇ ਸਿਰਫ ਅਸੀਂ ਮਤਲਬ ਸੌਫਟਵੇਅਰ ਤੋਂ ਚੈੱਕ ਕੀਤਾ ਡਿਟੇਲ ਜਿਹੜਾ ਹੈਗਾ ਕੀ ਕਿਹਦੇ ਕਿਹਨੇ ਦੋਸ਼ੀ ਉਹਨਾਂ ਦੀ ਉਮਰ ਕਿੰਨੀ ਹੈ ਜੀ ਇਹ ਜੀ 21 22 23 ਇਹ ਹੀ ਮਤਲਬ ਇਹਨਾਂ ਦੀ ਉਮਰ ਐਦਾ ਹੈਗੀ ਹੈ ਸੀਕੁਐਂਸ ਵਾਈਜ਼ ਕਿੰਨੇ ਜੇ ਤੋਂ ਰਹਿ ਰਹੇ ਜਿਹੜਾ ਮੁਹਾਲੀ ਦਾ ਰੈਸੀਡੈਂਟ ਹੈ ਉਹ ਕਿੰਨੇ ਕਿੰਨੇ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਇਹਨਾਂ ਦੇ ਮੁਤਾਬਕ ਹੈ ਪਿਛਲੇ 1 ਸਾਲ ਤੋਂ ਰਹਿ ਰਹੇ ਸੀਗਾ ਪਰ ਅਸੀਂ ਚੈੱਕ ਕਰਦੇ ਜਿਹੜੇ ਦੋ ਬਦੋਚੇ ਮੁੱਖ ਪੜੇਗੀ ਉਸ ਤੋਂ ਬਾਅਦ ਕੋਲ ਤਾਲੇ ਸਾਹਮਣੇ ਆਦਾ ਉਹ ਤੀਸਰੇ ਬੰਦੇ ਦਾ ਕੀ ਰਿਪੋਰਟ ਹੈ ਰਿਕਾਰਡ ਤਿੰਨਾਂ ਦਾ ਫਿਲਹਾਲ ਜਿਹੜਾ ਅਸੀਂ ਚੈੱਕ ਕੀਤਾ ਤਿੰਨਾਂ ਦੇ ਉੱਪਰ ਕੋਈ ਐਫ ਆਰ ਦਰਜ ਨਹੀਂ ਪਰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਅਸੀਂ ਐਪ ਤੋਂ ਚੈੱਕ ਕਰਦੇ ਹੁੰਦੇ ਹਾਂ ਤੇ ਉਸ ਤੋਂ ਬਾਅਦ ਡਿਟੇਲ ਚੈੱਕ ਵੀ ਕਰਾਂ ਕਈ ਵਾਰ ਬਾਈ ਚਾਂਸ ਹੁੰਦਾ ਹੈ ਕਿ ਸ਼ੋ ਨਹੀਂ ਹੁੰਦਾ ਤਾਂ ਉਹ ਡਿਟੇਲ ਚੈੱਕ ਕਰਕੇ ਫਿਰ ਤੁਹਾਨੂੰ ਦੱਸਦਾ ਹਾਂ ਕੀ ਲੱਗਦਾ ਜਿਸ ਕਰਕੇ ਅੰਦਾਜ਼ਾ ਲਗਾ ਮੈਨੇ ਇਹ ਵੇ ਦੇ ਪਿਛੇ ਕੋਈ ਹੱਥ ਹੋ ਰਿਹਾ ਦਗਾ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈ ਤੇ ਅਸੀਂ ਮਤਲਬ ਜਿਹੜੀ ਸਾਡੇ ਵੀ ਉਹੀ ਹੁੰਦੀ ਹੈ ਕਰੈਕਸ਼ਨ ਵਾਲੇ ਪਾਸੇ ਹੀ ਜਾਣ ਕੋਈ ਇਦਾਂ ਦੇ ਕੋਈ ਬੜੇ ਨੋਟੋਰੀਅਸ ਕ੍ਰਿਮੀਨਲ ਨਹੀਂ ਹੈਗੇ ਇਹ ਤੇ ਅਸੀਂ ਇਹਨਾਂ ਨੂੰ ਉਸ ਤਰੀਕੇ ਉਸ ਪਾਸੇ ਲਿਖ ਜਾਣਾ ਚਾਹੁੰਦੇ ਹਾਂ ਇਹਨਾਂ ਨੂੰ ਦੱਸਿਆ ਸਰ ਕੋਈ ਵੈਪਨ ਨਹੀਂ ਹੋਰ ਦਾ ਮਕਸਦ ਕੀ ਸੀਗਾ ਨਾਲ ਪਹਿਲੀ ਮੁੱਢਲੀ ਕੁਦਾਈ ਕੀ ਵੈਪਨ ਟੂ ਲੈ ਕੇ ਆਈ ਹੈ ਕੋਈ ਸ਼ੌਕ ਸੀਗਾ ਜਾਂ ਜਿੰਨੀ ਇਹਨਾਂ ਦੀ ਉਮਰ ਹੈ ਜੀ গিਵਨ देयर ਟੈਂਡਰ ਏਜ ਇਹਨਾਂ ਦਾ ਕੋਈ ਐਸਐਚ ਕੋਈ ਬਹੁਤ ਜ਼ਿਆਦਾ ਮੈਟੀਕੁਲਸ ਪਲੈਨਿੰਗ ਨਹੀਂ ਸੀਗੀ ਇਹ ਸਿਰਫ ਮਤਲਬ ਆਪਾਂ ਐ ਕਹਿ ਦਈਏ ਵੀ ਦੇਖੋ ਦੇਖੀ ਜਾਂ ਉਸ ਤਰੀਕੇ ਨਾਲ ਇਧਰ ਨੂੰ ਆਏ ਨੇ ਮਤਲਬ ਜਿੱਦਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਹਾਂਜੀ ਐਜੂਕੇਟਿਡ ਕਿੰਨੇ ਰਿਗੇ ਬੜੇ ਪੁਰੇ ਨੇ ਕਿ ਅਨਪੜ੍ਹ ਨੇ ਨਹੀਂ ਇਹ 10th 2 ਟਾਈਪ ਦੀ ਪੜਾਈ ਕੀਤੀ ਹੋਈ ਹੈ ਤੇ ਆ ਮੈਸਜ ਕੋਈ ਮਤਲਬ ਇਹਨਾਂ ਦਾ ਕੋਈ ਪਲਾਨ ਨਹੀਂ ਸੀਗਾ ਕਿ ਅਸੀਂ ਇੱਥੇ ਜਾ ਕੇ ਆ ਵਾਰਦਤ ਕਰਨੀ ਹੈ ਸਾਡੀ ਇਨਫੋਰਮੇਸ਼ਨ ਸੀ ਕਿ ਕਿ ਲੁੱਟਖੋ ਕਰਨ ਦੀ ਸੜਾਕ ਦੇ ਵਿੱਚ ਹੈ ਕਿੰਨੇ ਟਾਈਮ ਤੋਂ ਜੀਰੋ ਫੜ ਕੇ ਕਿਦਾਂ ਹੁੰਦੇ ਹੈਗੇ ਇਹਨਾਂ ਦਾ ਇਹ ਫਹੀਮ ਖਾਨ ਜਿਹੜਾ ਜੀ ਇਹਨਾਂ ਨੂੰ ਸਪਲਾਈ ਦਿੰਦਾ ਹੈ ਤਾਂ ਫਹੀਮ ਖਾਨ ਮਤਲਬ ਜਿਹੜਾ ਹੈਗਾ ਇਹਨਾਂ ਦਾ ਕਾਮਨ ਪੁਆਇੰਟ ਹੈ ਉਹਨੇ ਤੈਨੂੰ ਫੜ ਲਈ ਜੀ ਤੈਨੂੰ ਅਰੈਸਟ ਕਰ ਮੁੱਖ ਦੋਸ਼ੀ ਜਿਹੜਾ ਫਹੀਮ ਖਾਨ ਨੇ ਉਹ ਵੀ ਫੜਿਆ ਜੀ ਸਰ ਇਹ ਮੂਮੈਂਟ ਕਿ ਨਹੀਂ ਦੇਰ ਤੋਂ ਇਹਨੇ ਨੋਟ ਕੀਤੀ ਜਾ ਰਹੀ ਸੀ ਕਿੰਨੀ ਦੇਰ ਤੋਂ ਨਹੀਂ ਚਲੋ ਦੈਟ ਇਜ਼ ਅ ਸਿਕਰਟ ਥਿੰਗ ਮਤਲਬ ਅਸੀਂ ਸਾਡੀ ਇਨਫੋਰਮੇਸ਼ਨ ਚੱਲ ਰਹੀ ਬੇਸਡ ਓਨ ਦੈਟ ਇਨਫੋਰਮੇਸ਼ਨ ਹੀ ਅਸੀਂ ਉਹ ਕਿਹਾ ਤੇ ਯੂਮਨਲ ਐਕਟੀਵਿਟੀ ਤੋਂ ਇਲਾਵਾ ਆਪਣੀ ਪਛਾਣ ਪਾਣਾ ਉਹ ਵੀ ਹੋਰ ਕੰਮ ਕਰੀ ਕਰਦੇ ਨੇ ਨਹੀਂ ਇੱਥੇ ਤਾਂ ਕੋਈ ਕੰਮ ਨਹੀਂ ਕਰਦੇ ਸੀ ਇਹ ਤਿੰਨੇ ਕਿਉਂਕਿ ਮੋਹਾਲੀ ਖਰੜੇਰੀ ਦੇ ਰਹਿਣ ਵਾਲੇ ਨੇ ਤੇ ਉੱਥੇ ਹੀ ਇਹ ਆਪਣਾ ਜੋ ਕੰਮ ਕਰਾ ਕੁਝ ਕਰਦੇ ਹੋਣਗੇ ਇੱਥੇ ਇਹਨਾਂ ਦਾ ਕੋਈ ਐਸਐਚ ਕੋਈ ਓਕਿਊਪੇਸ਼ਨ ਨਹੀਂ ਸੀਗਾ ਪਿਆਰੇ ਆਣ ਦਾ ਕੀ ਮਕਸਦ ਹੈ ਸਰ ਮੈਂ ਤੁਹਾਨੂੰ ਉਹੀ ਦੱਸਿਆ ਜੀ ਪਟਿਆਲੇ ਆਣ ਦਾ ਇਹਨਾਂ ਦਾ ਕੋਈ ਮਕਸਦ ਇਹਨਾਂ ਨੇ ਮਤਲਬ ਕੋਈ ਪਲਾਨ ਨਹੀਂ ਕੀਤਾ ਸੀ ਕਿ ਪਟਿਆਲੇ ਹੀ ਕੁਝ ਕਰਨਾ ਹੈ ਇਹ ਆਏ ਸੀਗੇ ਸਾਡੇ ਕੋਲ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਮੈਪ ਕਰਾ ਇਸ ਤੋਂ ਪਹਿਲਾਂ ਕਿ ਕੁਝ ਮਕਸਦ ਹੋਵੇ ਜਾਂ ਕੁਝ ਇਨਸੀਡੈਂਟ ਦਾ ਇਨਜਾਮ ਦੇ ਦੇ ਜਿਵੇਂ ਮੁਹਾਰੀ ਤੋਂ ਦੰਦਾਰਾਣਾ ਮੁਹਾਰੀ ਤੋਂ ਨਾ ਕੁਝ ਕਈ ਕੋਈ ਇਹ ਜੇ ਬਿਲਕੁਲ ਸਾਡਾ ਉਹ ਤਾਂ ਸਟੈਂਡਰਡ ਸਿਸਟਮ ਬਣਿਆ ਹੋਇਆ ਹੈ ਜੀ ਉਹਨਾਂ ਨੂੰ ਪ੍ਰੋਪਰ ਇਹਨਾਂ ਬਾਰੇ ਇਨਫੋਰਮੇਸ਼ਨ ਸ਼ੀਟ ਬਣਾ ਕੇ ਭੇਜੀ ਜਾਏਗੀ ਤੇ ਇਹਨਾਂ ਦੀ ਜਿਹੜੀ ਜਿਹੜੇ ਐਡਰੈਸ ਦੇ ਰਹਿਣ ਵਾਲੇ ਹੈਗੇ ਨੇ ਉਹ ਸਬੰਧਤ ਥਾਣੇ ਨੂੰ ਇਨਫਾਰਮ ਕੀਤਾ ਜਾਏਗਾ ਕੋਈ ਹੋਰ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੋਣ ਨੇ ਇਹਨਾਂ ਕੋਲ ਕੋਈ ਵਪਾਰ ਨਹੀਂ ਹੈ ਕਿ ਇਹਨਾਂ ਨੇ ਆਪਣੇ ਕੋਲ ਵਪਾਰ ਰੱਖਣਾ ਸੀ ਇਹ ਨਹੀਂ ਇਹਨਾਂ ਨੇ ਆਪਣੇ ਕੋਲੇ ਰੱਖਿਆ ਹੋਦੇ ਸੀ ਅਗੇ ਸਪਲਾਈ ਕਰਨ ਦਾ ਤਾਂ ਨਹੀਂ ਕੋਈ ਹਲੇ ਨਹੀਂ ਉਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਉਹਨਾਂ ਦੇ ਸਪਲਾਈਅਰ ਸੀ ਦੇ ਸਰ ਇਹ ਇਹ ਇੱਕ ਹੋਰ ਮਾਮਲਾ ਹੈ ਜਿਹੜਾ ਹੈ ਟ੍ਰਿਪੜੀ ਵਿੱਚ ਮਾਮਲਾ ਦੱਬੀ ਤਾਂ ਚਾਈਨਾ ਡੋਰ ਨੂੰ ਲੱਗੇ ਜੀ ਕਾਫੀ ਜ਼ਿਆਦਾ ਦੇਖਿਆ ਜਾ ਰਿਹਾ ਹੈ ਚਾਈਨਾ ਡੋਰ ਨੂੰ ਲੱਗੇ ਜੀ ਚਾਈਨਾ ਡੋਰ ਦੇ ਮਾਮਲੇ ਦੇ ਵਿੱਚ ਅਸੀਂ ਕਾਫੀ ਸਖਤੀ ਕੀਤੀ ਹੈ ਤੁਸੀਂ ਪਹਿਲਾਂ ਵੀ ਦੇਖਿਆ ਹੋਊਗਾ ਕਿ ਥਾਣਾ ਟ੍ਰਿਪੜੀ ਦੀ ਟੀਮ